ਹਾਂਜੀ ਦੋਸਤੋ, ਭਾਗ ਇੱਕ ਵਿੱਚ ਆਪਾਂ ਸੁਣਿਆ ਕਿ ਕੁੰਡਾ ਖੜਕਿਆ, ਮੈਂ ਭੱਜ ਕੇ ਬੂਹਾ ਖੋਲ੍ਹਿਆ ਤੇ ਗਾਮੇ ਨੂੰ ਧੂਹ ਕੇ ਅੰਦਰ ਕੀਤਾ ਤੇ ਬੂਹਾ ਬੰਦ। ਗਾਮਾ ਬਿਜਲੀ ਦੇ ਖੰਭੇ ਵਾਂਗ ਬਾਹਾਂ ਅੱਡੀ ਅਡੋਲ ਖੜ੍ਹਾ ਸੀ। ਠਾਹ ਕਰਕੇ ਮੈਂ ਉਹਦੀ ਛਾਤੀ ਨਾਲ ਜਾ ਲੱਗੀ। ਸਵੇਰੇ ਅੱਖ ਖੁੱਲ੍ਹੀ ਤਾਂ ਸੂਰਜ ਸਿਰ 'ਤੇ ਖੜ੍ਹਾ ਸੀ। ਸਾਰਾ ਸਰੀਰ ਟੁੱਟ ਰਿਹਾ ਸੀ, ਅੰਗ ਅੰਗ ਵਿੱਚ ਮੱਠਾ ਮੱਠਾ ਦਰਦ ਉੱਠ ਰਿਹਾ ਸੀ, ਪਰ ਰੂਹ ਫੁੱਲ ਵਰਗੀ ਹਲਕੀ ਸੀ। ਗਾਮਾ ਤਾਂ ਤੜਕੇ ਹੀ ਉੱਠ ਕੇ ਚਲਾ ਗਿਆ ਸੀ। ਚੋਰੀ ਦੇ ਗੁੜ ਵਾਂਗ ਸਾਰੀ ਰਾਤ ਉਹ ਮੈਨੂੰ ਭੋਰ-ਭੋਰ ਕੇ ਖਾਂਦਾ ਰਿਹਾ। ਜਿਵੇਂ ਉਹ ਭੰਨਦਾ, ਮੈਂ ਹੋਰ ਟੁੱਟਣ ਲਈ ਤਿਆਰ ਹੁੰਦੀ ਰਹੀ। ਉਹ ਸਤਾਉਂਦਾ ਰਿਹਾ, ਮੈਂ ਨਿਹਾਲ ਹੁੰਦੀ ਰਹੀ। ਰਗ ਰਗ ਵਿੱਚ ਨਸ਼ਾ ਭਰ ਗਿਆ ਸੀ। ਸੱਤ ਸਾਲ ਐਵੇਂ ਭੱਠ ਝੋਕਿਆ। ਮਰਦ ਕੀ ਹੁੰਦਾ, ਗਾਮਾ ਦੱਸ ਗਿਆ ਸੀ। ਅੱਜ ਕੋਈ ਮੈਨੂੰ ਪੁੱਛਦਾ ਤਾਂ ਦੱਸਦੀ ਕਿ ਸੁਹਾਗਰਾਤ ਕੀ ਹੁੰਦੀ ਆ। ਸੱਤ ਸਾਲ ਤਾਂ ਐਵੇਂ ਚਿੜੀ-ਚਿੜੀ ਦਾ ਖੇਲ ਖੇਲਦੇ ਰਹੇ। ਦਿਨ ਬੀਤਦੇ ਗਏ। ਜਦੋਂ ਕਦੇ ਤੇਜਾ ਬਾਹਰ ਜਾਂਦਾ, ਮੈਂ ਗਾਮੇ ਨੂੰ ਸੱਦ ਲੈਂਦੀ। ਗਾਮਾ ਕੋਲ ਹੁੰਦਾ ਤਾਂ ਨੀਂਦ ਕਿੱਥੇ। ਸਾਰੀ ਰਾਤ ਉਹ ਜਾਗਦਾ, ਸਾਰੀ ਰਾਤ ਮੈਂ ਜਾਗਦੀ। ਉਹਦੇ ਹੱਥਾਂ ਵਿੱਚ ਤਾਂ ਜਾਦੂ ਸੀ। ਲੰਬੀਆਂ ਲੰਬੀਆਂ ਮਜ਼ਬੂਤ ਬਾਹਾਂ 'ਚ ਘੁੱਟ ਕੇ ਜਦੋਂ ਛਾਤੀ ਨਾਲ ਲਾਉਂਦਾ ਤਾਂ ਪਰੇ ਹੋਣ ਨੂੰ ਚਿੱਤ ਨਾ ਕਰਦਾ। ਹੁਣ ਉਹ ਕਦੇ-ਕਦੇ ਦਿਨੇ ਵੀ ਆ ਜਾਂਦਾ। ਕਿਸੇ ਨਾ ਕਿਸੇ ਬਹਾਨੇ ਦਿਨ ਵਿੱਚ ਇੱਕ ਵਾਰ ਮੈਂ ਉਸ ਨੂੰ ਦੇਖਣ ਜ਼ਰੂਰ ਜਾਂਦੀ। ਜਿਸ ਦਿਨ ਨਾ ਦਿਸਦਾ, ਬੇਚੈਨੀ ਜਿਹੀ ਰਹਿੰਦੀ। ਰਾਤ ਨੂੰ ਚੱਜ ਨਾਲ ਨੀਂਦ ਨਾ ਆਉਂਦੀ। ਅੰਤ ਮੇਰੀ ਰੀਝ ਦੀਆਂ ਅੰਬੀਆਂ ਨੂੰ ਬੂਰ ਪੈ ਹੀ ਗਿਆ। ਸੁੱਕੀ ਵੇਲ ਨੂੰ ਫੁੱਲ ਲੱਗ ਤੁਰਿਆ। ਜਦੋਂ ਦਿਲ ਕੱਚਾ-ਕੱਚਾ ਹੋਣ ਲੱਗ ਪਿਆ, ਖੱਟਾ-ਖੱਟਾ ਖਾਣ ਨੂੰ ਚਿੱਤ ਕਰਿਆ ਕਰੇ। ਬਾਅਦ ਵਿੱਚ ਕਈ ਦਿਨ ਤੱਕ ਤਾਂ ਮੇਰੀ ਭੂਤਨੀ ਭੁਲਾ ਕੇ ਰੱਖ ਛੱਡੀ। ਮੇਰੇ ਅੰਦਰ ਕੁਝ ਵੀ ਨਾ ਟਿਕਦਾ। ਜੋ ਖਾਵਾਂ, ਉਲਟੀਆਂ ਰਾਹੀਂ ਬਾਹਰ ਨਿਕਲ ਜਾਇਆ ਕਰੇ। ਪਾਣੀ ਤੱਕ ਵੀ ਨਾ ਰਿਹਾ ਕਰੇ। ਕਮਜ਼ੋਰੀ ਇੰਨੀ ਹੋ ਗਈ, ਮੈਂ ਤਾਂ ਡਰ ਹੀ ਗਈ ਕਿਤੇ ਕੁਝ ਚੰਗਾ ਮੰਦਾ ਨਾ ਹੋ ਜਾਏ। ਹੌਲੀ-ਹੌਲੀ ਸਭ ਠੀਕ ਹੋ ਗਿਆ ਤਾਂ ਜਾ ਕੇ ਕਿਤੇ ਮਸਾਂ ਹੀ ਮੈਨੂੰ ਸੁੱਖ ਦਾ ਸਾਹ ਆਇਆ। ਮੈਂ ਹਵਾ 'ਚ ਉੱਡਣ ਲੱਗੀ। ਮੇਰਾ ਹੁਣ ਜ਼ਮੀਨ 'ਤੇ ਪੈਰ ਨਾ ਲੱਗੇ। ਹੁਣ ਲਓ ਛੱਡਣ ਦਾ ਨਾਂ। ਛੱਡੋ, ਕਿਹੜੇ ਬਹਾਨੇ ਛੱਡਣਾ? ਭੇਜ ਲਓ ਮੁੰਡਾ ਵਲਾਇਤ ਨੂੰ। ਦਿਲ ਚਾਂਭੜਾ ਪਾਉਣ ਨੂੰ ਕਰੇ। ਮੈਂ ਰੱਜ-ਰੱਜ ਖਾਣ ਲੱਗੀ। ਡਰਦੀ ਰਹੀ ਕਿਤੇ ਬੱਚਾ ਕਮਜ਼ੋਰ ਨਾ ਰਹਿ ਜਾਏ। ਦਿਨੋਂ ਦਿਨ ਵੱਧਦਾ ਪੇਟ ਹੁਣ ਭਲਾ ਲੁਕਣਾ ਸੀ। ਸਭ ਨੂੰ ਖ਼ਬਰ ਹੋ ਗਈ। ਰੱਜ ਕੇ ਖਾਧੇ ਪੀਤੇ ਦਾ ਪਤਾ ਉਦੋਂ ਲੱਗਾ ਜਿਸ ਰਾਤ ਮੇਰਾ ਦੂਸਰਾ ਜਨਮ ਹੋਇਆ। ਬੱਚਾ ਜੰਮਣਾ ਦੂਸਰਾ ਜਨਮ ਲੈਣਾ ਹੀ ਤਾਂ ਹੈ।
ਦਰਦ ਨਾਲ ਮੈਨੂੰ ਦੰਦਲਾਂ ਪੈ ਰਹੀਆਂ ਸਨ। ਕਈ ਵਾਰ ਮੈਂ ਬੇਹੋਸ਼ ਹੋਈ। ਸੁਰਤ ਆਈ ਤਾਂ ਦਾਈ ਨੇ ਮੁੰਡਾ ਹੋਇਆ ਕਹਿ ਕੇ ਮੇਰਾ ਸਾਰਾ ਦੁੱਖ ਦਰਦ ਮਿਟਾ ਦਿੱਤਾ। ਦਹੀਂ ਦੇ ਫੁੱਟ ਵਰਗਾ ਮੁੰਡਾ ਜੰਮ ਕੇ ਧਰ ਦਿੱਤਾ ਸੀ ਸਭ ਦੇ ਸਾਹਮਣੇ। ਨਿਰਾ ਗਾਮੇ 'ਤੇ ਗਿਆ। ਬੁੜ੍ਹੀਆਂ ਬੁੱਲ੍ਹ ਦੱਬ-ਦੱਬ ਗੱਲਾਂ ਕਰਦੀਆਂ। ਤੇਜਾ ਹੁਣ ਕਹਿਣ ਜੋਗਾ ਨਾ ਰਿਹਾ। ਚਾਰ ਕੁ ਦਿਨ ਖਿਝ-ਖਿਝ ਕਰਦਾ ਰਿਹਾ। ਹੌਲੀ-ਹੌਲੀ ਆਪੇ ਟਿਕਾਣੇ ਆ ਗਿਆ। ਮੇਰੇ ਮੂਹਰੇ ਅੱਖ ਚੁੱਕਣ ਜੋਗਾ ਨਾ ਰਿਹਾ। ਬੰਦੇ ਦਾ ਪੁੱਤ ਬਣ ਕੇ ਆਪਦਾ ਢਿੱਡ ਭਰੀ ਜਾ, ਮੈਂ ਆਪਣਾ ਗੁਜ਼ਾਰਾ ਕਰਕੇ ਹਟੂੰ। ਹੱਥ ਚੁੱਕਣ ਦੀ ਕੋਸ਼ਿਸ਼ ਨਾ ਕਰੀਂ, ਬੇਇੱਜ਼ਤੀ ਕਰਵਾਏਂਗਾ। ਮੈਂ ਇੱਕੋ ਵਾਰੀ ਦੱਸ ਦਿੱਤਾ। ਮੈਂ ਤਾਂ ਸਤੀ ਬਣ ਕੇ ਦਿਨ ਕੱਟ ਰਹੀ ਸੀ, ਬੁਰੀ ਤਾਂ ਤੁਸੀਂ ਆਪ ਬਣਾਇਆ। ਮੁੜ ਮੂੰਹ ਨਹੀਂ ਖੋਲ੍ਹਿਆ। ਛੇ ਕੁ ਮਹੀਨੇ ਲੰਘੇ, ਫਿਰ ਗੜਬੜ ਹੋ ਗਈ। ਸੋਚਿਆ ਅਜੇ ਕੀ ਕਰਨਾ, ਇਹੀ ਵਧ ਫੁੱਲ ਲਵੇ। ਗਰਮ ਚੀਜ਼ਾਂ ਦਾ ਕਾੜ੍ਹਾ ਜਿਹਾ ਬਣਾ ਕੇ ਪੀਤਾ ਤਾਂ ਕਿਤੇ ਜਾ ਕੇ ਸੁਰਖ਼ਰੂ ਹੋਈ। ਮੇਰੀ ਮੁਰਾਦ ਪੂਰੀ ਹੋ ਗਈ ਸੀ। ਗਾਮਾ ਹੁਣ ਘਟਦਾ-ਘਟਦਾ ਆਉਣੋਂ ਘਟ ਗਿਆ ਸੀ। ਬੰਦੇ ਨੇ ਆਪਣੇ ਕਹੇ ਬੋਲ ਪੁਗਾਏ ਸੀ। ਮੇਰੇ 'ਤੇ ਬਹੁਤਾ ਅਹਿਸਾਨ ਨਾ ਜਤਾਇਆ। ਵੈਸੇ ਵੀ ਉਹਨੂੰ ਨੌਕਰੀ ਮਿਲ ਗਈ ਸੀ, ਕਿਤੇ ਦੂਰ ਸੀ। ਮਹੀਨੇ ਦੋ ਮਹੀਨੇ ਬਾਅਦ ਹੀ ਆਉਂਦਾ, ਮਿਲ ਕੇ ਜਾਂਦਾ। ਰੱਬ ਪਰ ਰੱਬ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਰਾਜ਼ੀ ਸੀ। ਚੰਗਾ ਭਲਾ ਮੁੰਡਾ ਦੂਜੇ ਸਾਲ 'ਚ ਪੈਰ ਰੱਖਦਿਆਂ ਹੀ ਰੱਬ ਨੇ ਖੋਹ ਲਿਆ। ਮੈਂ ਫਿਰ ਰੁੰਡ-ਮਰੁੰਡ ਬੜਾ ਪਛਤਾਈ। ਕਾਹਨੂੰ ਕਾੜ੍ਹੇ ਪੀਤੇ, ਕਿਹੜਾ ਜ਼ਿਆਦਾ ਹੋ ਗਏ ਸੀ। ਰੱਬ ਨੇ ਇੱਕ ਖੋਹ ਲਿਆ, ਦੂਜਾ ਤਾਂ ਬਚਦਾ। ਮਨ ਮਸੋਸਿਆ ਗਿਆ। ਗਾਮਾ ਹੁਣ ਹੱਥ ਨਹੀਂ ਸੀ ਆਉਣਾ। ਨਾਲੇ ਉਸ ਨੇ ਤਾਂ ਪਹਿਲਾਂ ਕਹਿ ਦਿੱਤਾ ਸੀ, ਸਾਰੀ ਉਮਰ ਦਾ ਠੇਕਾ ਮੈਂ ਨਹੀਂ ਲੈਂਦਾ। ਮਮਤਾ ਫਿਰ ਤੜਫਣ ਲੱਗੀ। ਕਾਲਜੇ ਧੂਹ ਪਿਆ ਕਰੇ। ਛੋਟੇ ਦੀ ਸੁਰਤ ਅੱਖਾਂ ਸਾਹਮਣੇ ਫਿਰੀ ਜਾਇਆ ਕਰੇ। ਰੰਡੀ ਤਾਂ ਰੰਡੇਪਾ ਕੱਟ ਲਵੇ, ਪਰ ਮੁਸਟੰਡੇ ਨਹੀਂ ਕੱਟਣ ਦਿੰਦੇ। ਹਰ ਕੋਈ ਨਾਲ ਖਹਿਣ ਦੀ ਕੋਸ਼ਿਸ਼ ਕਰਦਾ, ਅਖੇ ਤਾਰੋ, ਸਾਡਾ ਵੀ ਸਾਰੋ। ਭਲਾ ਮੈਂ ਕੋਈ ਵੇਸਵਾ ਸੀ ਜਾਂ ਕੰਜਰੀ, ਮਰਦੀ ਨੇ ਅੱਕ ਚੱਬਿਆ ਸੀ। ਖ਼ੈਰ, ਇੱਕ ਵਾਰੀ ਫਿਰ ਕੌੜਾ ਘੁੱਟ ਭਰ ਗਈ। ਤਨ ਦਾ ਮੋਹ ਹੁਣ ਮੈਂ ਤਿਆਗ ਦਿੱਤਾ ਸੀ ਕਿ ਮਿੱਟੀ ਦਾ ਕੀ ਮੋਹ, ਸੁਨੱਖੀਆਂ ਸੂਰਤਾਂ ਨੂੰ ਐਵੇਂ ਸਾਂਭ-ਸਾਂਭ ਰੱਖਣ ਦਾ ਕੀ ਫ਼ਾਇਦਾ, ਬਾਅਦ 'ਚ ਸੜ ਕੇ ਮਿੱਟੀ 'ਚ ਹੀ ਤਾਂ ਰਲ ਜਾਣਾ। ਪਤਾ ਨਹੀਂ ਕਿਵੇਂ ਜੀਤੇ ਅਮਲੀ ਦੇ ਢਾਹੇ ਚੜ੍ਹੀ। ਅੱਗ ਅੱਗਾ ਨਾ ਪਿੱਛਾ, ਕੱਲਾ ਕਿਹੜਾ ਬੰਦਾ ਸੀ। ਮੋਹ ਦੀ ਮਾਰੀ ਨੇ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਦੇ ਨਸ਼ੇ-ਪੱਤੇ ਦਾ ਵੀ ਦੇਖਦੀ ਰਹੀ। ਤਿੰਨ ਨਿਆਣੇ ਉਸ ਤੋਂ ਹੋ ਗਏ, ਭਾਵੇਂ ਹੋਰ ਲੈ ਲੈਂਦੀ, ਪਰ ਉਹਦਾ ਖ਼ਰਚਾ ਵਧਦਾ ਗਿਆ। ਉਹਨੇ ਨਸ਼ੇ ਹੋਰ ਵਧਾ ਲਏ।
ਉਹ ਕਿਹੜਾ ਗਾਮਾ ਸੀ ਜਿਹਦਾ ਦੇਣ ਤਾਂ ਮੈਂ ਕਈ ਜਨਮ ਨਾ ਦੇ ਸਕਾਂ। ਨਹੀਂ ਤਾਂ ਹੁਣ ਤੱਕ ਪਤਾ ਨਹੀਂ ਕਿੱਥੇ ਹੁੰਦੀ, ਮਾਪਿਆਂ ਘਰ ਬੈਠੀ ਹੁੰਦੀ ਜਾਂ ਫਿਰ ਕਿਸੇ ਦਹਾਜੂ ਦੇ ਛਿੱਤਰ ਖਾਂਦੀ ਹੁੰਦੀ। ਰੱਬ ਦਾ ਬੰਦਾ ਵੱਸ ਦੀ ਕਰ ਗਿਆ ਸੀ, ਬਾਕੀ ਮੇਰੀ ਮਰਜ਼ੀ 'ਤੇ ਛੱਡ ਗਿਆ ਸੀ। ਜੀਤੇ ਨੂੰ ਤਾਂ ਮੈਂ ਆਪ ਸਹੇੜਿਆ, ਪਰ ਹੁਣ ਗੱਲ-ਗੱਲ 'ਤੇ ਰੋਅਬ ਝਾੜਨ ਲੱਗ ਪਿਆ ਸੀ। ਉਹਦਾ ਕੀ ਸੀ, ਰੰਨ ਨਾ ਕੰਨ। ਬਾਰਾਂ ਸਾਲ ਨਿਭਾਉਂਦੀ ਰਹੀ। ਕਿੰਨਾ ਕੁ ਚਿਰ ਘਰ ਵੱਢ-ਵੱਢ ਕੇ ਖਵਾਉਂਦੀ ਰਹਿੰਦੀ, ਬੋਟੀਆਂ ਤਾਂ ਤੁੜਵਾਉਂਦੀ ਹੀ ਸੀ। ਮੈਂ ਉਸ ਤੋਂ ਕੰਨੀ ਝਾੜ ਲਈ। ਬਥੇਰਾ ਕਲਪਿਆ, ਆਉਂਦੀ ਜਾਂਦੀ ਨੂੰ ਗਾਲ੍ਹਾਂ ਕੱਢਿਆ ਕਰੇ, ਕਦੇ ਕਿਸੇ ਕੋਲ, ਕਦੇ ਕਿਸੇ ਕੋਲ ਸੁਨੇਹਾ ਭੇਜਿਆ ਕਰੇ, ਪਰ ਮੈਂ ਮੁੜ ਕੇ ਮੂੰਹ ਨਾ ਲਾਇਆ। ਆਖ਼ਿਰ ਪਿੰਡ ਛੱਡ ਕੇ ਕਿਸੇ ਡੇਰੇ 'ਤੇ ਜਾ ਬੈਠਾ। ਨਿਆਣੇ ਹੁਣ ਵੱਡੇ ਹੋ ਗਏ। ਮੈਂ ਦੋ-ਚਾਰ ਪਸ਼ੂ ਰੱਖ ਲਏ। ਸਾਰਾ ਦਿਨ ਕੰਮ 'ਚ ਰੁੱਝੀ ਰਹਿੰਦੀ। ਜੱਟਾਂ ਦੇ ਖੇਤੀ ਬੰਨੇ ਜਾਣ ਲੱਗੀ। ਤੇਜਾ ਹੁਣ ਬਿਮਾਰ ਰਹਿਣ ਰਹਿਣ ਲੱਗ ਪਿਆ। ਸਾਹ ਦੀ ਬਿਮਾਰੀ ਹੋ ਗਈ ਸੀ। ਕੰਮ ਵੀ ਹੁਣ ਚੱਜ ਨਾਲ ਨਹੀਂ ਸੀ ਹੁੰਦਾ। ਬੱਸ ਨਿਆਣੇ ਸਾਂਭਦਾ ਸੀ। ਬੁੜ੍ਹਾ-ਬੁੜ੍ਹੀ ਘੱਟ-ਵੱਧ ਹੀ ਬੋਲਦੇ ਸੀ, ਪਰ ਨਿਆਣਿਆਂ ਨੂੰ ਚੁੱਕੀ ਫਿਰਦੇ ਰਹਿੰਦੇ। ਗਾਮੇ ਦਾ ਵੀ ਵਿਆਹ ਹੋ ਚੁੱਕਾ ਤੇ ਦੋ ਬੱਚੇ, ਇੱਕ ਮੁੰਡਾ ਤੇ ਇੱਕ ਕੁੜੀ। ਸ਼ਹਿਰ ਰਹਿਣ ਲੱਗ ਪਿਆ ਸੀ। ਕਦੇ-ਕਦੇ ਪਿੰਡ ਆਉਂਦਾ ਤਾਂ ਮਿਲ ਕੇ ਜਾਂਦਾ। ਕਈ ਵਾਰੀ ਰਾਤ ਵੀ ਰਹਿ ਜਾਂਦਾ। ਮੇਰੀਆਂ ਕਰਤੂਤਾਂ ਬਾਰੇ ਉਹਨੇ ਕਦੀ ਕੁਝ ਨਹੀਂ ਸੀ ਬੋਲਿਆ। ਕਦੇ ਮਾੜੀ-ਚੰਗੀ ਨਹੀਂ ਸੀ ਕਹੀ। ਇੱਕ ਦਿਨ ਪੱਠਿਆਂ ਨੂੰ ਗਈ। ਬਰਸਾਤ ਦੇ ਦਿਨ ਸਨ। ਮੀਂਹ ਬੜਾ ਪੈਣ ਲੱਗ ਪਿਆ। ਪਹਿਲਾਂ ਵੀ ਖੂਹ-ਖੇਤਾਂ 'ਤੇ ਜਾਈਦਾ ਹੀ ਸੀ। ਲੰਬੜਾਂ ਦੇ ਖੂਹ 'ਤੇ ਰੰਬਾ ਪੱਲੀ ਰੱਖ ਕੇ ਬਰਾਂਡੇ ਵਿੱਚ ਖੜ੍ਹ ਗਈ। ਦੀਪਾ ਕੱਲਾ ਹੀ ਸੀ ਖੂਹ 'ਤੇ। ਪਹਿਲਾਂ ਵੀ ਹਾਸਾ-ਮਖੌਲ ਕਰ ਲੈਂਦਾ ਸੀ। ਬਰਾਂਡੇ 'ਚ ਖੜ੍ਹੀ ਨੂੰ ਧੂਹ ਕੇ ਅੰਦਰ ਲੈ ਗਿਆ। ਬਥੇਰਾ ਕਲਪੀ, ਹੱਥ-ਪੈਰ ਮਾਰੇ, ਮਨ ਆਈਆਂ ਕਰਕੇ ਹੀ ਹਟਿਆ। ਬਾਅਦ 'ਚ ਕਹਿੰਦਾ, ਆਉਂਦੀ ਜਾਂਦੀ ਰਹੀਂ। ਜਿਸ ਚੀਜ਼ ਦੀ ਜ਼ਰੂਰਤ ਹੋਵੇ, ਲੈ ਜਾਇਆ ਕਰੀਂ। ਪਿੱਛੇ ਨਹੀਂ ਹਟਦਾ, ਹਟਿਆ ਵੀ ਨਹੀਂ ਅੱਜ ਤੱਕ। ਲੋੜ ਪਵੇ ਤਾਂ ਪਿਓ ਦਾ ਪੁੱਤ ਪਸ਼ੂਆਂ ਨੂੰ ਪੱਠੇ ਤੱਕ ਆਪ ਪਾ ਕੇ ਜਾਂਦਾ। ਦਾਣਿਆਂ ਨੂੰ ਡਰੰਮ ਭਰਿਆ ਰਹਿੰਦਾ। ਪੈਸੇ-ਟਕੇ ਦੀ ਕਮੀ ਨਹੀਂ, ਜਿਹੜੀ ਚੀਜ਼ ਕਹਿ ਦਿਆਂ, ਲੈ ਕੇ ਦਿੰਦਾ। ਪੁਰਾਣੇ ਮਕਾਨ ਢਾਹ ਕੇ ਨਵੇਂ ਬਣਾ ਦਿੱਤੇ। ਆਹ ਤੇਜਾ ਜਦੋਂ ਬਹੁਤਾ ਹੀ ਬਿਮਾਰ ਹੋ ਗਿਆ ਤਾਂ ਹਸਪਤਾਲ ਦਾਖ਼ਲ ਵੀ ਉਹਨੇ ਹੀ ਕਰਾਇਆ। ਇਲਾਜ ਦਾ ਸਾਰਾ ਖ਼ਰਚਾ ਉਹਨੇ ਭਰਿਆ। ਬਥੇਰੀ ਵਾਹ ਲਾਈ, ਨਹੀਂ ਬਚਿਆ ਤਾਂ ਕੀ ਕਰਦਾ। ਜਾਂਦਾ-ਜਾਂਦਾ ਤੇਜਾ ਵੀ ਬਾਂਹ ਉਹਨੂੰ ਹੀ ਫੜਾ ਗਿਆ। ਅਖੇ ਨਿਆਣਿਆਂ ਦਾ ਖ਼ਿਆਲ ਰੱਖੀਂ ਦੀਪ ਸਿਆਂ। ਸਾਲ ਬਾਅਦ ਬੁੜ੍ਹਾ ਵੀ ਚੱਲ ਵੱਸਿਆ।
ਉਹਦੇ ਇਕੱਠ 'ਤੇ ਵੀ ਰੱਜਵਾਂ ਖ਼ਰਚ ਕੀਤਾ। ਮੈਨੂੰ ਤਾਂ ਪੱਲਿਓਂ ਕੁਝ ਵੀ ਨਾ ਲੈਣ ਦਿੱਤਾ। ਰੋਜ਼ ਇੱਕ ਚੱਕਰ ਘਰ ਜ਼ਰੂਰ ਮਾਰਦਾ। ਭਾਵੇਂ ਮਿਲ-ਗਿਲ ਤਾਂ ਅਸੀਂ ਜਦੋਂ ਜੀਅ ਕਰੇ ਹੁਣ ਵੀ ਖੂਹ 'ਤੇ ਹੀ ਲਈਦਾ। ਗੱਲ ਕੀ, ਅੱਜ ਤੱਕ ਕਿਸੇ ਟੁੰਡੇ-ਲਾਟ ਦੀ ਪਰਵਾਹ ਨਹੀਂ ਕੀਤੀ। ਸਾਰਾ ਮੁਹੱਲਾ ਮਿਲਦਾ-ਗਿਲਦਾ, ਪਰ ਕਦੇ ਕਿਸੇ ਤੋਂ ਮੰਗ ਨਹੀਂ ਖਾਧਾ। ਭਰੇ ਘਰ 'ਚੋਂ ਲੋੜ ਪਈ ਤੇ ਲੋੜਵੰਦ ਨੂੰ ਕੁਝ ਨਾ ਕੁਝ ਦੇ ਹੀ ਦਿੰਨੀ ਆਂ। ਗਾਮੇ ਦਾ ਮੋਹ ਅਜੇ ਵੀ ਮਨ 'ਚੋਂ ਰਹਿ ਗਿਆ ਮਨ 'ਚੋਂ ਨਹੀਂ ਗਿਆ। ਛੱਡ ਉਹ ਵੀ ਨਹੀਂ ਸਕਿਆ। ਜਦੋਂ ਕਦੇ ਪਿੰਡ ਆਉਂਦਾ, ਮਿਲੇ ਬਿਨਾਂ ਨਹੀਂ ਜਾਂਦਾ। ਦਿਨ ਜਿੱਥੇ ਮਰਜ਼ੀ ਰਹੇ, ਰਾਤ ਨੂੰ ਘਰ ਜ਼ਰੂਰ ਆਉਂਦਾ। ਬੱਸ ਹਾਣੀਆਂ ਦੀ ਢਾਣੀ ਵਿੱਚ ਬੈਠਾ ਰਹੂ। ਜੇ ਵਕਤ ਸਿਰ ਆ ਜਾਏ ਤਾਂ ਰੋਟੀ-ਪਾਣੀ ਵੀ ਇੱਥੋਂ ਹੀ ਖਾਂਦਾ। ਜੇ ਦੋ ਘੁੱਟ ਲਾਏ ਹੋਣ ਤਾਂ ਕੋਠੇ ਚੜ੍ਹ ਕੇ ਚੁੱਪ ਕਰਕੇ ਸੌਂ ਜਾਂਦਾ। ਨਿਆਣੇ ਵੀ ਬੜਾ ਚਾਹੁੰਦੇ। ਬਾਹਰ ਕਿਤੇ ਦੇਖ ਲੈਣ ਤਾਂ ਦੱਸ ਦਿੰਦੇ ਕਿ ਬਈ ਚਾਚਾ ਆਇਆ ਹੋਇਆ। ਪੁੱਛਦੇ ਆ ਘਰ ਆਇਆ ਕਿ ਨਹੀਂ। ਕੋਈ ਨਾ ਕੋਈ ਜਾ ਕੇ ਸੱਦ ਲਿਆਉਂਦਾ, ਅਖੇ ਮੰਮੀ ਬੁਲਾਉਂਦੀ ਆ। ਆਹ ਜਿਹੜਾ ਬੀਰੂ ਕੱਲ੍ਹ ਦਾ ਰੁੱਸਿਆ ਫਿਰਦਾ, ਇਹਨੂੰ ਈ ਟਿਕਾ ਨਹੀਂ ਸੀ ਆਉਂਦਾ ਹੁੰਦਾ। ਜਿੰਨਾ ਚਿਰ ਸੱਤ ਨਾ ਲਿਆਉਂਦਾ, ਗੇੜੇ 'ਤੇ ਗੇੜਾ ਮਾਰੀ ਜਾਂਦਾ। ਕੱਲ੍ਹ ਫਿਰ ਗਾਮਾ ਪਿੰਡ ਆਇਆ ਹੋਇਆ ਸੀ। ਨਿਆਣੇ ਉਡੀਕ-ਉਡੀਕ ਕੇ ਸੌਂ ਗਏ। ਕੋਠੇ ਚੜ੍ਹਨ ਦੀ ਬਜਾਏ ਅੰਦਰ ਜਾ ਕੇ ਪੈ ਗਿਆ। ਪਹਿਲਾਂ ਤਾਂ ਮੈਂ ਬਾਹਰ ਪਈ ਸੀ, ਮੈਥੋਂ ਹੀ ਨਾ ਰਹਿ ਹੋਇਆ, ਜਾ ਕੇ ਨਾਲ ਲੰਮੀ ਪੈ ਗਈ। ਸੁੱਤੇ ਨੂੰ ਉਠਾ ਲਿਆ। ਇਹ ਬੀਰੂ ਪਤਾ ਨਹੀਂ ਕਿਵੇਂ ਉੱਠ ਉੱਠ ਗਿਆ, ਪਹਿਲਾਂ ਤਾਂ ਕਦੇ ਨਹੀਂ ਸੀ ਉੱਠਿਆ। ਉੱਠੇ ਵੀ ਤਾਂ ਮੰਮੀ-ਮੰਮੀ ਕਹਿ ਕੇ ਵਾਜਾਂ ਮਾਰੀ ਜਾਊ। ਕੱਲ੍ਹ ਸਿੱਧਾ ਅੰਦਰ ਆ ਗਿਆ। ਬੱਤੀ ਜਗਾਈ ਮੈਂ ਤੇ ਗਾਮਾ। ਸਾਨੂੰ ਉਸ ਹਾਲਤ ਵਿੱਚ ਵੇਖ ਕੇ ਉਹ ਬੱਤੀ ਬੰਦ ਕਰਕੇ ਬਾਹਰ ਵਿਹੜੇ 'ਚ ਚਲਾ ਗਿਆ। ਐਸ-ਐਸ ਕਰਦਾ ਫਿਰ ਅੰਦਰ ਆਇਆ। ਉਦੋਂ ਤੱਕ ਅਸੀਂ ਸੰਭਲ ਚੁੱਕੇ ਸੀ। ਬੀਰੂ ਚਾਦਰ ਦੀ ਬੁੱਕਲ ਮਾਰ ਕੇ ਬੁੜ-ਬੁੜ ਕਰਦਾ ਘਰੋਂ ਬਾਹਰ ਨਿਕਲ ਗਿਆ। ਗਾਮਾ ਬੈੱਡ ਤੋਂ ਉੱਠ ਕੇ ਕੁਰਸੀ 'ਤੇ ਨਿੰਮੋਝੂਣਾ ਜਿਹਾ ਬੈਠਾ ਰਿਹਾ। ਜਿੰਨਾ ਚਿਰ ਬੈਠਾ, ਹੁਣ ਕੀ ਹੋਊ, ਇਹੀ ਕਹਿੰਦਾ ਰਿਹਾ। ਬਥੇਰਾ ਕਿਹਾ, ਕੁਝ ਨਹੀਂ ਹੁੰਦਾ, ਤੂੰ ਅਰਾਮ ਨਾਲ ਪੈ ਜਾ, ਪਰ ਨਹੀਂ ਪਿਆ। ਆਖ਼ਿਰ ਉਹ ਵੀ ਉੱਠ ਕੇ ਚਲਾ ਗਿਆ। ਮੇਰੀ ਹੀ ਮੱਤ ਮਾਰੀ ਗਈ ਸੀ। ਅੱਗੇ ਕਦੇ ਬੂਹਾ ਖੁੱਲ੍ਹਾ ਨਹੀਂ ਸੀ ਛੱਡਿਆ। ਬਾਹਲੀ ਉਮੀਦ ਤਾਂ ਗਾਮਾ ਜਦੋਂ ਵੀ ਆਉਂਦਾ ਸੀ, ਜਿੰਨਾ ਚਿਰ ਨਿਆਣੇ ਜਾਗਦੇ ਹੁੰਦੇ, ਇਹ ਉਹਨਾਂ ਨਾਲ ਗੱਲੀਂ ਲੱਗਾ ਰਹਿੰਦਾ। ਕਈ ਵਾਰੀ ਉਹਨਾਂ ਨਾਲ ਈ ਪੈ ਜਾਂਦਾ। ਜਾਗ ਆਉਂਦੀ ਤਾਂ ਉੱਠ ਕੇ ਚੁਬਾਰੇ 'ਚ ਜਾ ਸੌਂਦਾ। ਕਈ ਵਾਰੀ ਤਾਂ ਮੈਨੂੰ ਆਪ ਹੀ ਜਗਾਉਣਾ ਪੈਂਦਾ। ਬੱਸ ਘਰ ਆ ਜਾਵੇ, ਉਹਦਾ ਬਿਸਤਰਾ ਮੈਂ ਪਹਿਲਾਂ ਹੀ ਉੱਪਰ ਵਿਛਾ ਦਿੰਦੀ। ਨਿਆਣੇ ਸੌਂ ਜਾਂਦੇ ਤਾਂ ਮੈਂ ਆਪ ਹੀ ਉੱਠ ਕੇ ਉਹਦੇ ਕੋਲ ਚਲੀ ਜਾਂਦੀ ਤੇ ਜਦੋਂ ਕੋਈ ਨਿਆਣਾ ਜਾਗਦਾ, ਉੱਠ ਕੇ ਥੱਲੇ ਆ ਜਾਂਦੀ। ਪਰ ਕੱਲ੍ਹ "ਕੁਝ ਨਹੀਂ ਹੁੰਦਾ" ਕਹਿਣ ਨੂੰ ਤਾਂ ਮੈਂ ਗਾਮੇ ਨੂੰ ਉਸ ਵੇਲੇ ਕਹਿ ਦਿੱਤਾ ਸੀ।
ਕਦੇ ਇਸ ਤਰ੍ਹਾਂ ਦਾ ਵੀ ਸਮਾਂ ਆਊ, ਸੋਚਿਆ ਨਹੀਂ ਸੀ। ਅੱਜ-ਕੱਲ੍ਹ ਦੇ ਬੱਚੇ ਭਲਾ ਕੀ ਨਹੀਂ ਜਾਣਦੇ, ਸਭ ਕੁਝ ਸਮਝਦੇ ਆ। ਗਾਮੇ ਨੂੰ, ਦੀਪੇ ਨੂੰ ਮੇਰੇ ਕੋਲ ਬਹਿੰਦਿਆਂ, ਉੱਠਦਿਆਂ, ਗੱਲਬਾਤ ਕਰਦਿਆਂ ਨਿਆਣੇ ਹਰ ਵਾਰ ਹਰ ਵੇਲੇ ਦੇਖਦੇ ਹੀ ਆ। ਇਹੀ ਸੋਚ ਕੇ ਹੋਊ ਪਰੇ ਕਰਦੀ ਰਹੀ। ਜੀਤੇ ਅਮਲੀ ਵੇਲੇ ਤਾਂ ਚਲੋ ਬੇਸਮਝੀ ਸੀ, ਨਾਲੇ ਤੇਜਾ ਵੀ ਉਦੋਂ ਜਿਉਂਦਾ-ਜਾਗਦਾ ਸੀ। ਤੇਜੇ ਦੇ ਮਰਨ ਤੋਂ ਬਾਅਦ ਤਾਂ ਦੀਪਾ ਹੀ ਘਰ ਦੀ ਅੜੀ-ਤੁੜੀ ਪੂਰੀ ਕਰਦਾ ਸੀ। ਭਲਾ ਕਾਹਦੇ ਲਈ? ਮੇਰੇ ਨਾਲ ਕੋਈ ਸਬੰਧ ਹੋਣ ਕਰਕੇ ਹੀ। ਮੁਫ਼ਤ ਨੂੰ ਭਲਾ ਕੋਈ ਕੁਝ ਕਰਦਾ ਹੈ ਕਦੇ? ਇੰਨੀ ਸਮਝ ਤਾਂ ਹੁਣ ਤੱਕ ਆ ਹੀ ਗਈ ਹੋਵੇਗੀ ਇਹਨਾਂ ਵਿੱਚ। ਬੇਸਮਝ ਔਲਾਦ ਬਿਨਾਂ ਔਰਤ, ਔਰਤ ਨਹੀਂ ਸਮਝੀ ਜਾਂਦੀ। ਹੁਣ ਬੀਰੂ ਨੂੰ ਕਿਵੇਂ ਦੱਸਾਂ, ਕੁਝ ਕਰਨ ਜੋਗਾ ਤਾਂ ਤੁਹਾਡਾ ਪਿਓ ਨਹੀਂ ਸੀ। ਆਪਣਾ ਔਰਤਪੁਣਾ ਸਿੱਧ ਕਰਨ ਲਈ ਬੁਰੀ ਮੈਨੂੰ ਬਣਨਾ ਪਿਆ। ਔਰਤ ਕਿਹੜਾ ਖੁਸ਼ੀ ਨਾਲ ਕਿਸੇ ਗ਼ੈਰ ਮਰਦ ਦੇ ਥੱਲੇ ਵਿਛਦੀ ਆ? ਕੋਈ ਨਾ ਕੋਈ ਲੋੜ ਹੀ ਉਹਨੂੰ ਇਸ ਤਰ੍ਹਾਂ ਕਰਨ ਲਈ ਮਜਬੂਰ ਕਰਦੀ ਆ। ਪਹਿਲਾਂ ਔਲਾਦ ਦੀ ਖਾਤਰ ਵਿਛੀ, ਫਿਰ ਇਹਨਾਂ ਦੀ ਪਰਵਰਿਸ਼ ਖਾਤਰ। ਇਹ ਤਾਂ ਇਹ ਵੀ ਨਹੀਂ ਜਾਣਦੇ ਕਿ ਇਹਨਾਂ 'ਚ ਵਗ ਰਿਹਾ ਖ਼ੂਨ ਕਿਸ ਦਾ ਏ। ਖ਼ੂਨ ਇਸ 'ਚ ਇਹਨਾਂ 'ਚ ਗਾਮੇ ਦਾ ਨਹੀਂ, ਤੇਜੇ ਦਾ ਵੀ ਨਹੀਂ ਤੇ ਨਾ ਹੀ ਦੀਪੇ ਦਾ। ਦੀਪੇ ਦਾ ਤਾਂ ਹੋ ਵੀ ਨਹੀਂ ਸਕਦਾ। ਉਹਦੇ ਨਾਲ ਤਾਂ ਵਾਹ ਹੀ ਇੰਨੇ ਜਨਮ ਤੋਂ ਬਾਅਦ ਪਿਆ ਸੀ। ਜਿਹਦਾ ਖ਼ੂਨ ਹੈ ਉਹ ਤਾਂ ਹੁਣ ਸਾਧ ਹੋਇਆ ਫਿਰਦਾ। ਰਾਤ ਅੱਧਿਓਂ ਵੱਧ ਬੀਤ ਚੁੱਕੀ। ਗਲੀ 'ਚ ਕਿਸੇ ਦੇ ਗੱਲਾਂ ਕਰਨ ਦੀਆਂ ਆਵਾਜ਼ਾਂ ਆ ਰਹੀਆਂ ਸਨ। ਨਸ਼ੇ-ਪੱਤੇ ਵਾਲੇ ਫਿਰਦੇ ਹੋਣੇ ਆ ਜਾਂ ਜੂਏ ਵਾਲੇ ਕਿਤਿਓਂ ਉੱਠ ਕੇ ਆਏ ਹੋਣੇ ਆ। ਦਿਨੇ ਰਾਤ ਢਾਣੀਆਂ ਲੱਗੀਆਂ ਰਹਿੰਦੀਆਂ, ਕਿਤੇ ਨਾ ਕਿਤੇ ਚੋਰੀਆਂ ਵੀ ਹੁੰਦੀਆਂ ਰਹਿੰਦੀਆਂ। ਵਿਹਲੀ ਮੰਢੀਰ ਸਾਰੀ ਰਾਤ ਕੁੱਤਿਆਂ ਵਾਂਗ ਹਰਲ-ਹਰਲ ਕਰਦੀ ਰਹਿੰਦੀ ਆ। ਕੰਮ ਨੂੰ ਕੋਈ ਹੱਥ ਲਾ ਕੇ ਖੁਸ਼ ਨਹੀਂ। ਸ਼ਰਾਬਾਂ, ਸਮਾਈਕਾਂ ਹੋਰ ਕਿੱਥੋਂ ਪੀ ਹੁੰਦੀਆਂ? ਕੌਡੀਆਂ ਦੇ ਭਾਅ ਜੋ ਹੱਥ ਆਉਂਦਾ, ਉਹ ਵੇਚ ਦਿੰਦੇ ਆ। ਬੀਰੂ ਫਿਰ ਉੱਠ ਗਿਆ, ਅੰਦਰ ਆ ਗਿਆ। ਬੱਤੀ ਜਗਾ ਦਿੱਤੀ। ਗੋਡਿਆਂ 'ਚ ਸਿਰ ਚੁੱਕ ਕੇ ਖਾਲੀ-ਖਾਲੀ ਅੱਖਾਂ ਨਾਲ ਉਸ ਵੱਲ ਵੇਖਦੀ ਆਂ। "ਮੰਮੀ ਸੁੱਤੀ ਨਹੀਂ?" ਬੜੇ ਮੋਹ ਜਿਹੇ ਨਾਲ ਪੁੱਛਦਾ, ਕੋਲ ਆ ਬੈਠੇ। ਸੋਚਦੀ ਆਂ ਹੁਣ ਜ਼ਰੂਰ ਕੁਝ ਪੁੱਛੇਗਾ, ਮੇਰੇ ਵੱਲ ਹੀ ਦੇਖੀ ਜਾਂਦਾ, ਜ਼ਰੂਰ ਗਾਮੇ ਬਾਰੇ ਕੁਝ ਬੋਲੇਗਾ। ਉਹਦੇ ਬੋਲ ਬੁੱਲ੍ਹ ਫਰਕੇ ਫਰਕ ਰਹੇ ਸਨ। "ਮੰਮੀ, ਚਾਚਾ ਗਾਮਾ?" "ਨਾ ਪੁੱਤ ਨਾ, ਗਾਮੇ ਦਾ ਕੋਈ ਕਸੂਰ ਨਹੀਂ।" ਕਾਹਲੀ ਨਾਲ ਮੇਰੇ ਮੂੰਹੋਂ ਨਿਕਲਿਆ, "ਪੁੱਤ, ਮਾੜੀ ਤਾਂ ਮੈਂ ਈ ਆਂ, ਉਹ ਤਾਂ ਮੇਰਾ ਰੱਬ ਆ। ਮਾਵਾਂ ਬਣਨਾ ਸੌਖਾ ਨਹੀਂ, ਮਾਵਾਂ ਦੇ ਪੋਤੜੇ ਫੋਲਿਆਂ ਕੁਝ ਨਹੀਂ ਮਿਲਣਾ। ਐਵੇਂ ਲੋਕਾਂ ਮਗਰ ਨਹੀਂ ਲੱਗੀਦਾ। ਲੋਕ ਤਾਂ ਬਹੁਤ ਕੁਝ ਕਹਿੰਦੇ ਰਹਿੰਦੇ ਆ। ਕੱਲ੍ਹ ਨੂੰ ਲੋਕ ਕੁਝ ਵੀ ਕਹਿਣ, ਕੁਝ ਵੀ ਸਿਖਾਉਣ, ਸ਼ਾਇਦ ਹੁਣ ਵੀ ਕਹਿੰਦੇ ਹੋਣ, ਤੂੰ ਤਾਂ ਅੱਖੀਂ ਦੇਖ ਲਿਆ। ਗੁਨਾਹਗਾਰ ਤਾਂ ਤੇਰੇ ਅੱਗੇ ਹੱਥ ਜੋੜਦੀ ਆਂ।
ਹੁਣ ਲੋਕਾਂ ਨੂੰ ਤਮਾਸ਼ਾ ਨਾ ਦਿਖਾਈਂ। ਅੱਜ ਤੱਕ ਕਿਸੇ ਅੱਗੇ ਝੁਕੀ ਨਹੀਂ। ਤੈਨੂੰ ਮੇਰੀ ਮਿੰਨਤ ਆ, ਤੂੰ ਗਾਮੇ ਨੂੰ ਮਾੜਾ ਚੰਗਾ ਨਾ ਕਹੀਂ। ਤੂੰ ਹੁਣ ਨਿਆਣਾ ਨਹੀਂ, ਜਵਾਨ ਹੋ ਗਿਆ ਏਂ। ਹੋਰ ਦੋ ਸਾਲਾਂ ਨੂੰ ਜਦੋਂ ਮਰਜ਼ੀ ਤੇਰਾ ਵਿਆਹ ਕਰ ਦੇਵਾਂ। ਔਰਤ ਤਾਂ ਧਰਤੀ ਹੁੰਦੀ ਆ ਧਰਤੀ, ਔਲਾਦ ਤਾਂ ਉਹੀ ਜੰਮਦੀ ਆ। ਕਾਗਜ਼ਾਂ 'ਚ ਭਾਵੇਂ ਜਿਹੜਾ ਮਰਜ਼ੀ ਲਿਖ ਜਾਏ, ਉਹੀ ਦੱਸ ਸਕਦੀ ਆ ਬਈ ਕੁੱਖ 'ਚੋਂ ਉੱਗਿਆ ਬੀਜ ਕਿੱਥੋਂ ਆਇਆ। ਮੈਨੂੰ ਤਾਂ ਇਸ ਪਿੰਡ ਵਿੱਚ ਰੱਖਣ ਵਾਲਾ ਹੀ ਗਾਮਾ ਆ, ਨਹੀਂ ਤਾਂ ਹੁਣ ਉਹਨੂੰ ਪਤਾ ਨਹੀਂ ਕਿੱਥੇ ਹੁੰਦੀ। ਜਦੋਂ ਮੇਰਾ ਆਪਣਾ ਕਹਿਣ ਵਾਲਾ ਕੋਈ ਨਹੀਂ ਸੀ ਤਾਂ ਇਹੀ ਗਾਮਾ ਅੱਗੇ ਆਇਆ ਸੀ। ਪਿਓ ਤੇਰਾ ਤਾਂ ਕਾਸੇ ਜੋਗਾ ਨਹੀਂ ਸੀ, ਉਲਟਾ ਮੈਨੂੰ ਛੱਡਣ ਨੂੰ ਤਿਆਰ ਹੋਇਆ ਫਿਰਦਾ ਸੀ। ਮੈਂ ਵੱਸੀ ਤਾਂ ਆਪਣੀ ਹਿੰਮਤ ਨਾਲ ਵੱਸੀ। ਗਾਮੇ ਨੇ ਤਾਂ ਰਾਹ ਵਿਖਾਇਆ ਸੀ ਤੇ ਮੈਂ ਹੁਣ ਤੱਕ ਦੀ ਜ਼ਿੰਦਗੀ ਦੀ ਸਾਰੀ ਕਿਤਾਬ ਬੀਰੂ ਅੱਗੇ ਖੋਲ੍ਹ ਦਿੱਤੀ। ਹੁਣ ਤਾਂ ਮੈਂ ਈ ਤੇਰੀ ਮਾਂ, ਮੈਂ ਈ ਤੇਰੀ ਮਾਂ ਆਂ, ਮੈਂ ਹੀ ਤੇਰਾ ਪਿਓ ਆਂ। ਪੁੱਤ ਮਾਰ ਚਾਹੇ ਛੱਡ, ਜਿੰਨਾ ਚਿਰ ਸਰੀਰ 'ਚ ਜਾਣਿਆ ਜਾਨ ਆ, ਗਾਮੇ ਨੂੰ ਮੈਂ ਨਹੀਂ ਛੱਡ ਸਕਦੀ। ਮਨ ਦਾ ਮੀਤ ਤਾਂ ਉਹੀ ਆ ਮੇਰਾ, ਬਾਕੀ ਸਭ ਮੂੰਹ ਮੁਲਾਹਜ਼ਾ ਈ ਆ। ਜੋ ਦਿਲ ਵਿੱਚ ਸੀ ਤੈਨੂੰ ਦੱਸ ਦਿੱਤਾ। ਹੁਣ ਤੱਕ ਜੋ ਭੇਦ ਇਸ ਦਿਲ ਵਿੱਚ ਦੱਬ ਕੇ ਰੱਖਿਆ ਸੀ, ਉਹ ਬੰਦ ਦਰਵਾਜ਼ਾ ਤੇਰੇ ਅੱਗੇ ਖੋਲ੍ਹ ਦਿੱਤਾ। ਰੋਜ਼-ਰੋਜ਼ ਤੰਗ ਨਾ ਕਰੀਂ, ਜਿਵੇਂ ਕੱਟ ਹੋਊ ਕੱਟ ਲਵਾਂਗੀ, ਬਾਕੀ ਹੁਣ ਤੂੰ ਜਾਣੇਂ। ਇੰਨਾ ਕਹਿ ਕੇ ਮੈਂ ਮੰਜੇ 'ਤੇ ਲੰਮੀ ਪੈ ਗਈ। ਬੀਰੂ ਉੱਠ ਕੇ ਬਾਹਰ ਜਾ ਕੇ ਬਹਿ ਗਿਆ ਜਾਂ ਪੈ ਗਿਆ, ਕੋਈ ਪਤਾ ਨਹੀਂ। ਦਸ ਕੁ ਦਿਨਾਂ ਬਾਅਦ ਚੁਬਾਰੇ ਤੋਂ ਖੜ੍ਹੀ ਨੇ ਦੇਖਿਆ, ਬੀਰੂ ਗਾਮੇ ਦੀ ਬਾਂਹ ਵਿੱਚ ਬਾਂਹ ਪਾਈ ਪਹਿਲਾਂ ਵਾਂਗ ਹੀ ਹੱਸ-ਹੱਸ ਗੱਲਾਂ ਕਰਦਾ ਘਰ ਦੇ ਵਿਹੜੇ ਵਿੱਚ ਖੜ੍ਹਾ ਸੀ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਔਰਤ ਦੀ ਮਜਬੂਰੀ, ਪੁਰਾਣੇ ਸਮੇਂ ਦੀ ਸੱਚੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਹਾਣੀ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।